ਓਮ ਸ਼ਾਂਤੀ। ਅਸੀਂ ਸੁਣ ਰਹੇ ਹਾਂ ਅੱਜ ਦਾ ਪਰਮਾਤਮ vardaan. ਅੱਜ ਦੇ vardaan ਦੇ ਵਿੱਚ ਸ਼ਿਵ ਬਾਬਾ ਸਾਨੂੰ ਕਹਿ ਰਹੇ ਨੇ ਕਿ ਸਭ ਨੂੰ ਅਮਰ ਗਿਆਨ ਦੇ ਕੇ ਅਕਾਲੇ ਮ੍ਰਿਤਿੂ ਦੇ ਭੈ ਤੋਂ ਛੁਡਾਉਣ ਵਾਲੇ ਸ਼ਕਤੀਸ਼ਾਲੀ ਸੇਵਾਧਾਰੀ ਭਵ। ਦੁਨੀਆ ਦੇ ਵਿੱਚ ਅੱਜ ਕੱਲ੍ਹ ਅਕਾਲੇ ਮ੍ਰਿਤਿੂ ਦਾ ਹੀ ਡਰ ਹੈ। ਡਰ ਨਾਲ ਖਾ ਵੀ ਰਹੇ ਨੇ, ਚੱਲ ਵੀ ਰਹੇ ਨੇ, ਸੋ ਵੀ ਰਹੇ ਨੇ। ਇਸ ਤਰ੍ਹਾਂ ਦੀ ਆਤਮਾਵਾਂ ਨੂੰ ਖੁਸ਼ੀ ਦੀ ਗੱਲ ਸੁਣਾ ਕੇ ਭੈ ਤੋਂ ਛੁਡਾਓ। ਉਹਨਾਂ ਨੂੰ ਖੁਸ਼ਖਬਰੀ ਸੁਣਾਓ ਕਿ ਅਸੀਂ ਤੁਹਾਨੂੰ ਇੱਕੀ ਜਨਮਾਂ ਦੇ ਲਈ ਅਕਾਲੇ ਮ੍ਰਿਤਿੂ ਤੋਂ ਬਚਾ ਸਕਦੇ ਹਾਂ। ਹਰ ਆਤਮਾ ਨੂੰ ਅਮਰ ਗਿਆਨ ਦੇ ਕੇ ਅਮਰ ਬਣਾਓ, ਜਿਸ ਨਾਲ ਉਹ ਜਨਮ ਜਨਮ ਲਈ ਅਕਾਲੇ ਮ੍ਰਿਤਿੂ ਤੋਂ ਬਚ ਜਾਣ। ਇਸ ਤਰ੍ਹਾਂ ਆਪਣੇ ਸ਼ਾਂਤੀ ਅਤੇ ਸੁੱਖ ਦੇ ਵਾਈਬ੍ਰੇਸ਼ਨਸ ਨਾਲ ਲੋਕਾਂ ਨੂੰ ਸੁੱਖ ਚੈਨ ਦੀ ਅਨੁਭੂਤੀ ਕਰਾਉਣ ਵਾਲੇ ਸ਼ਕਤੀਸ਼ਾਲੀ ਸੇਵਾਧਾਰੀ ਬਣੋ। ਅੱਜ ਦੇ vardaan ਦੇ ਵਿੱਚ ਪਰਮਾਤਮਾ ਸਾਨੂੰ ਖੁਸ਼ਖਬਰੀ ਸੁਣਾ ਰਹੇ ਨੇ। ਦੁਨੀਆ ਦੇ ਵਿੱਚ ਦੇਖਦੇ ਹਾਂ, ਕਹਿੰਦੇ ਨੇ ਕਿਹੜਾ ਟਾਈਮ ਚੱਲ ਰਿਹਾ ਹੈ? ਕਹਿੰਦੇ ਮ੍ਰਿਤਿੂ ਲੋਕ ਹੈ। ਅਸੀਂ ਕਿੱਥੇ ਬੈਠੇ ਹਾਂ? ਮ੍ਰਿਤਿੂ ਲੋਕ ਦੇ ਵਿੱਚ ਬੈਠੇ ਹਾਂ ਕਿ ਜਿਸ ਜਿਸ ਜਗ੍ਹਾ ਤੇ, ਜਿਸ ਮ੍ਰਿਤਿੂ ਲੋਕ ਦੇ ਵਿੱਚ ਸਾਨੂੰ ਇੱਕ ਸੈਕਿੰਡ ਦਾ ਪਤਾ ਨਹੀਂ ਕਿ ਕਿਹੜੇ ਵੇਲੇ ਸਾਨੂੰ ਜਾਣਾ ਪੈ ਜਾਏ। ਇਸ ਡਰ ਨਾਲ ਭਾਵੇਂ ਦੁਨੀਆ ਦੇ ਵਿੱਚ ਕਾਰੋਬਾਰ ਕਰ ਰਹੇ ਨੇ, ਪਰ ਇੱਕ ਡਰ ਮਨ ਦੇ ਵਿੱਚ ਸਦਾ ਹੀ ਲੱਗਾ ਰਹਿੰਦਾ ਹੈ, ਕਿਤੇ ਕੁਝ ਹੋ ਨਾ ਜਾਵੇ, ਕਿਤੇ ਸਰੀਰ ਛੁੱਟ ਨਾ ਜਾਵੇ। ਪਰਮਾਤਮਾ ਸਾਨੂੰ ਖੁਸ਼ਖਬਰੀ ਦੇ ਰਹੇ ਨੇ। ਪਰਮਾਤਮਾ ਸਾਨੂੰ ਉਹ ਸੇਵਾ ਕਰਨ ਲਈ ਕਹਿ ਰਹੇ ਨੇ ਜਿਹੜੀ ਅੱਜ ਦੁਨੀਆ ਦੇ ਵਿੱਚ ਜਿਸ ਦੀ ਬਹੁਤ ਲੋੜ ਹੈ। ਸਾਰੀ ਦੁਨੀਆ ਨੂੰ ਇਸ ਖੌਫ ਤੋਂ ਬਚਾਉਣ ਦੇ ਲਈ ਕਹਿ ਰਹੇ ਨੇ ਕਿ ਆਪਣੇ ਆਪ ਨੂੰ ਯਾਦ ਕਰੋ ਕਿ ਮੈਂ ਕੌਣ ਹਾਂ, ਅਸੀਂ ਕਿਸ ਨੂੰ ਖੋਣ ਦਾ ਡਰ ਸਾਡੇ ਅੰਦਰ ਬੈਠਾ ਹੋਇਆ ਹੈ। ਸਰੀਰ ਨੂੰ ਤਾਂ ਅਸੀਂ ਵੈਸੇ ਵੀ ਕਹਿੰਦੇ ਹਾਂ ਕਿ ਇਹ ਸਰੀਰ ਤਾਂ ਨਾਸ਼ਵਾਨ ਹੈ, ਮਿੱਟੀ ਦਾ ਪੁਤਲਾ ਹੈ, ਮਿੱਟੀ ਦਾ ਹੈ ਤੇ ਇੱਕ ਦਿਨ ਮਿੱਟੀ ਦੇ ਵਿੱਚ ਹੀ ਮਿਲ ਜਾਏਗਾ। ਜਦੋਂ ਮਿੱਟੀ ਨਾਲ ਬਣੀ ਹੋਈ ਚੀਜ਼ ਮਿੱਟੀ ਦੇ ਵਿੱਚ ਹੀ ਮਿਲ ਜਾਣੀ ਹੈ, ਫਿਰ ਖੌਫ ਕਿਉਂ, ਡਰ ਕਿਉਂ? ਕਿਉਂ? ਕਿਉਂਕਿ ਅਸੀਂ ਭੁੱਲ ਗਏ ਕਿ ਮੈਂ ਸਰੀਰ ਨਹੀਂ, ਮੈਂ ਆਤਮਾ ਹਾਂ। ਅਤੇ ਆਤਮਾ ਦੇ ਲਈ ਅਸੀਂ ਅੱਜ ਦਿਨ ਤੱਕ ਪੜ੍ਹਦੇ ਆਏ ਹਾਂ, ਸੁਣਦੇ ਆਏ ਹਾਂ, ਰਿਸ਼ੀਆਂ ਮੁਨੀਆਂ ਦੇ ਮੂੰਹੋਂ ਵੀ ਅਸੀਂ ਸੁਣਦੇ ਆਏ ਹਾਂ ਕਿ ਆਤਮਾ ਅਜਰ ਅਮਰ ਅਵਿਨਾਸ਼ੀ ਹੈ। ਆਤਮਾ ਨੂੰ ਕੋਈ ਜਲਾ ਨਹੀਂ ਸਕਦਾ, ਆਤਮਾ ਨੂੰ ਕੋਈ ਮਾਰ ਨਹੀਂ ਸਕਦਾ, ਆਤਮਾ ਪਾਣੀ ਵਿੱਚ ਡੁੱਬ ਨਹੀਂ ਸਕਦੀ, ਆਤਮਾ ਨੂੰ ਕੋਈ ਸ਼ਸਤਰ ਭੇਦ ਨਹੀਂ ਸਕਦਾ। ਆਤਮਾ ਅਮਰ ਹੈ ਕਿਉਂਕਿ ਉਹ ਅਮਰ ਪਰਮ ਪਿਤਾ ਪਰਮਾਤਮਾ ਦੀ ਸੰਤਾਨ ਹੈ। ਜਿਸ ਤਰ੍ਹਾਂ ਪਰਮ ਸਾਡਾ ਪਿਤਾ ਪਰਮਾਤਮਾ ਅਜਰ ਅਮਰ ਅਵਿਨਾਸ਼ੀ, ਇਸ ਤਰ੍ਹਾਂ ਅਸੀਂ ਸਾਰੇ ਉਸ ਦੀ ਸੰਤਾਨ, ਅਸੀਂ ਵੀ ਅਜਰ ਅਮਰ ਅਵਿਨਾਸ਼ੀ ਹੀ ਹਾਂ।
ਅੱਜ ਅਸੀਂ ਇਸ ਗੱਲ ਨੂੰ ਭੁੱਲ ਗਏ, ਸਰੀਰ ਦੇ ਵਿੱਚ ਆ ਗਏ, ਇਸ ਕਾਸਟਿਊਮ ਨੂੰ ਅਸੀਂ ਸਭ ਕੁਝ ਸਮਝ ਲਿਆ। ਅਸੀਂ ਅਸੀਂ ਕਦੇ ਘਰ ਦੇ ਵਿੱਚ ਵੀ ਦੇਖੀਏ, ਇੱਕੋ ਹੀ ਕਾਸਟਿਊਮ ਅਸੀਂ ਹਮੇਸ਼ਾ ਪਾ ਕੇ ਰੱਖ ਸਕਦੇ ਹਾਂ? ਨਹੀਂ ਰੱਖ ਸਕਦੇ। ਸਾਨੂੰ ਕਾਸਟਿਊਮ ਬਦਲਣਾ ਪੈਂਦਾ ਹੈ, ਨਾਲ ਅੱਛਾ ਲੱਗਦਾ ਹੈ ਪੁਰਾਣਾ ਡਰੈਸ ਦੇਖ ਕੇ ਕਹਿੰਦੇ ਨੇ ਚੇਂਜ ਕਰਨਾ ਹੈ। ਪਰਮਾਤਮਾ ਕਹਿੰਦੇ ਨੇ ਇਹ ਸਰੀਰ ਵੀ ਤਾਂ ਕਾਸਟਿਊਮ ਹੀ ਹੈ, ਇਸ ਨੂੰ ਵੀ ਤਾਂ ਚੋਲਾ ਹੀ ਕਿਹਾ ਗਿਆ। ਅੱਜ ਨਹੀਂ ਤਾਂ ਕੱਲ ਸਾਨੂੰ ਵੀ ਇਹ ਚੋਲਾ ਬਦਲਣਾ ਹੀ ਹੈ। ਅਸੀਂ ਇੱਕੋ ਹੀ ਚੋਲੇ ਦੇ ਵਿੱਚ ਇਹ ਸਾਰਾ ਮੂਵੀ, ਇਸ ਵਰਲਡ ਡਰਾਮਾ ਦੇ ਵਿੱਚ ਕਿਵੇਂ ਚੱਲ ਸਕਦੇ ਹਾਂ? ਇਸ ਕਰਕੇ ਮ੍ਰਿਤੂ ਦਾ ਮਤਲਬ ਕੀ ਹੈ? ਕਾਸਟਿਊਮ ਚੇਂਜ ਕਰਨ ਦਾ ਟਾਈਮ। ਮ੍ਰਿਤੂ ਦਾ ਮਤਲਬ ਕੀ ਹੈ? ਐਡਰੈਸ ਚੇਂਜ ਹੋਣ ਦਾ ਟਾਈਮ, ਜਿਸ ਦੇ ਵਿੱਚ ਸਾਡਾ ਰੋਲ ਚੇਂਜ ਹੁੰਦਾ ਹੈ, ਸਾਡਾ ਕਾਸਟਿਊਮ ਚੇਂਜ ਹੁੰਦਾ ਹੈ, ਸਾਡਾ ਐਡਰੈਸ ਚੇਂਜ ਹੁੰਦਾ ਹੈ। ਨਵੀਂ ਜਗ੍ਹਾ ਤੇ ਨਵੇਂ ਕਾਸਟਿਊਮ ਨਾਲ ਨਵੇਂ ਐਕਟਰਸ ਦੇ ਵਿੱਚ ਜਾ ਕੇ ਅਸੀਂ ਰੋਲ ਪਲੇ ਕਰਨਾ ਸ਼ੁਰੂ ਕਰਦੇ ਹਾਂ। ਪਰ ਉਹ ਮਾਇਨੇ ਰੱਖਦਾ ਹੈ ਕਿ ਅਸੀਂ ਪਿਛਲੇ ਵਾਲੇ ਕਾਸਟਿਊਮ ਦੇ ਵਿੱਚ ਕਿਹੋ ਜਿਹਾ ਕੰਮ ਕੀਤਾ। ਜੇ ਅਸੀਂ ਆਪਣੇ ਇਸ ਕਾਸਟਿਊਮ ਦੇ ਵਿੱਚ, ਜਿਸ ਜਨਮ ਦੇ ਵਿੱਚ ਅਸੀਂ ਬੈਠੇ ਹਾਂ, ਜੇ ਇਸ ਜਨਮ ਦੇ ਵਿੱਚ ਇਸ ਸਰੀਰ ਦੇ ਵਿੱਚ ਰਹਿ ਕੇ ਅਸੀਂ ਪਰਮਾਤਮਾ ਨੂੰ ਯਾਦ ਕਰਦੇ ਹਾਂ, ਸ਼੍ਰੇਸ਼ਟ ਕਰਮ ਕਰਦੇ ਹਾਂ, ਗਿਆਨ ਨੂੰ ਆਪਣੇ ਜੀਵਨ ਦੇ ਵਿੱਚ ਧਾਰਨ ਕਰਦੇ ਹਾਂ, ਅਧਿਆਤਮਿਕਤਾ ਨੂੰ ਆਪਣੇ ਨਾਲ ਲੈ ਕੇ ਚੱਲਦੇ ਹਾਂ, ਜਾਂ ਕਹਿ ਸਕੀਏ ਕਿ ਜਿਵੇਂ ਦੁਨੀਆ ਦੇ ਵਿੱਚ ਵੀ ਕਮਾਈ ਦੀ ਗੱਲ ਕਰਦੇ ਨਾ ਕਿ ਜਮ੍ਹਾਂ ਕਰੋ, ਜਮ੍ਹਾਂ ਕਰੋ, ਅੱਗੇ ਕੰਮ ਆਏਗਾ, ਉਹ ਸਥੂਲ ਕਮਾਈ ਦੀ ਗੱਲ ਕਰਦੇ ਨੇ। ਹਾਲਾਂਕਿ ਕਈ ਵਾਰ ਕਮਾਈ ਜਮ੍ਹਾਂ ਕੀਤੀ ਹੁੰਦੀ ਹੈ, ਲੇਕਿਨ ਜਦੋਂ ਯੂਜ਼ ਕਰਨ ਦਾ ਟਾਈਮ ਹੁੰਦਾ ਹੈ, ਆਪਣਾ ਜਾਣ ਦਾ ਟਾਈਮ ਆ ਜਾਂਦਾ ਹੈ। ਲੇਕਿਨ ਪਰਮਾਤਮਾ ਕਹਿੰਦੇ ਨੇ ਤੁਸੀਂ ਵੀ ਜਮ੍ਹਾਂ ਕਰੋ ਆਤਮਾ ਦੀ ਪੁੰਨ ਕਰਮਾਂ ਦੀ ਪੂੰਜੀ, ਸ਼੍ਰੇਸ਼ਟ ਕਰਮਾਂ ਦੀ ਪੂੰਜੀ ਜਮ੍ਹਾਂ ਕਰੋ, ਕਿਉਂਕਿ ਜਦੋਂ ਅਸੀਂ ਵੀ ਜਾਣਾ ਹੈ ਤਾਂ ਆਤਮਾ ਨੇ ਖਾਲੀ ਨਹੀਂ ਜਾਣਾ। ਆਤਮਾ ਨੇ ਇਹ ਗਿਆਨ, ਯੋਗ ਤੇ ਸ਼੍ਰੇਸ਼ਟ ਜਿਹੜੇ ਕਰਮ ਨੇ ਉਹ ਪੂੰਜੀ ਨਾਲ ਲੈ ਕੇ ਜਾਣੀ ਹੈ। ਜੇਕਰ ਅਸੀਂ ਇਹ ਗਿਆਨ ਯੋਗ ਦੀ ਸ਼੍ਰੇਸ਼ਟ ਪੂੰਜੀ ਜਮ੍ਹਾਂ ਕਰ ਲਈ, ਸ਼੍ਰੇਸ਼ਟ ਕਰਮਾਂ ਦੀ ਪੂੰਜੀ ਜਮ੍ਹਾਂ ਕਰ ਲਈ, ਸਾਨੂੰ ਡਰਨ ਦੀ ਲੋੜ ਨਹੀਂ। ਸਾਡਾ ਅਗਲਾ ਜਿਹੜਾ ਜਨਮ ਹੈ ਉਹ ਬਹੁਤ ਸੁਹੇਲਾ ਹੋਏਗਾ, ਸੁੱਖ ਸ਼ਾਂਤੀ ਵਾਲਾ ਹੋਏਗਾ। ਅਤੇ ਸੁੱਖ ਸ਼ਾਂਤੀ ਵਾਲਾ ਜੀਵਨ ਤਾਂ ਕਿਹਨੂੰ ਨਹੀਂ ਪਸੰਦ ਹੈ? ਸਾਨੂੰ ਸਾਰਿਆਂ ਨੂੰ ਪਸੰਦ ਹੈ। ਇਸ ਕਰਕੇ ਪਰਮਾਤਮਾ ਕਹਿੰਦੇ ਨੇ ਇਸ ਖੌਫ ਨੂੰ ਖਤਮ ਕਰੋ, ਆਪਣੇ ਓਰੀਜਨਲ ਰੂਪ ਨੂੰ ਯਾਦ ਕਰੋ ਤੇ ਆਪਣੇ ਸ਼੍ਰੇਸ਼ਟ ਕਰਮਾਂ ਦੀ ਪੂੰਜੀ ਜਮ੍ਹਾਂ ਕਰੋ। ਅਸੀਂ ਫੀਲ ਕਰਾਂਗੇ ਸਾਰਾ ਦਿਨ ਆਪਣੇ ਉਸ ਅਸਲੀ ਰੂਪ ਨੂੰ ਕਿ ਮੈਂ ਕੌਣ ਹਾਂ। ਮੈਂ ਸਰੀਰ ਨਹੀਂ, ਇਸ ਸਰੀਰ ਨੂੰ ਚਲਾਉਣ ਵਾਲੀ ਚੇਤਨ ਸ਼ਕਤੀ ਆਤਮਾ ਹਾਂ। ਮੱਥੇ ਦੇ ਵਿਚਕਾਰ ਚਮਕਦੀ ਹੋਈ ਦਿਵਯ ਜੋਤੀ, ਪ੍ਰਕਾਸ਼ ਸਰੂਪ ਜੋਤੀ ਬਿੰਦੂ, ਸ਼ਾਂਤ ਸਰੂਪ ਹਾਂ। ਮੈਂ ਆਤਮਾ ਅਜਰ ਅਮਰ ਅਵਿਨਾਸ਼ੀ ਹਾਂ।
ਸਤ ਚਿਤ ਆਨੰਦ ਸਰੂਪ ਹਾਂ। ਮੈਂ ਪ੍ਰਕਾਸ਼ ਸਰੂਪ ਹਾਂ। ਓਮ ਸ਼ਾਂਤੀ। ਸ਼ਾਂਤੀ।